DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਅੱਜ ਸਿਵਲ ਹਸਪੀਟਲ ਪਠਾਨਕੋਟ ਦਾ ਸਿਕਿਉਰਿਟੀ ਦਾ ਜਿਹੜਾ ਰਿਐਲਿਟੀ ਚੈੱਕ ਅਸੀਂ ਕਰਨ ਲਈ ਪੁੱਜੇ ਹਾਂ, ਕਿਉਂਕਿ ਪਿਛਲੇ ਦਿਨੀ ਕਲਕੱਤਾ ਦੇ ਵਿੱਚ ਜਿਹੜਾ ਕਿ ਨਿਰਮਮ ਜਿਹੜਾ ਜਬਰ ਜਨਾਹ ਇੱਕ ਡਾਕਟਰ ਦੇ ਨਾਲ ਹੋ ਜਾਂਦਾ ਤੇ ਜਿਸ ਤੋਂ ਬਾਅਦ ਦੇਸ਼ ਦੇ ਵਿੱਚ ਡਾਕਟਰਾਂ ਦੇ ਵਿੱਚ ਜਿਹੜੀ ਹੈ ਰੋਸ ਦੀ ਲਹਿਰ ਪਾਈ ਜਾਂਦੀ ਹੈ। ਕਈ ਜਗ੍ਹਾ ਧਰਨੇ ਵੀ ਲੱਗਦੇ ਨੇ, ਪ੍ਰੋਟੈਸਟ ਵੀ ਹੁੰਦੇ ਨੇ, ਕੰਮ ਛੱਡ ਹੜਤਾਲਾਂ ਵੀ ਹੁੰਦੀਆਂ ਨੇ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਪਠਾਨਕੋਟ ਸਿਵਲ ਹਸਪੀਟਲ 'ਚ ਖੜੇ ਹਾਂ, ਜਿੱਥੇ ਕਿ ਜੰਮੂ ਹੋਵੇ, ਚਾਹੇ ਹਿਮਾਚਲ ਹੋਵੇ ਤੇ ਚਾਹੇ punjab ਹੋਵੇ, ਸਾਰੇ ਪਾਸੋਂ ਜਿਹੜੇ ਆ ਮਰੀਜ਼ ਇੱਥੇ ਆਪਣਾ ਇਲਾਜ ਜਿਹੜਾ ਕਰਵਾਉਣ ਲਈ ਆਉਂਦੇ ਨੇ। ਤਾਂ 250 ਦੇ ਕਰੀਬ ਜਿਹੜੇ ਇੱਥੇ ਕਰਮਚਾਰੀ ਜਿਹੜੇ ਆ ਸਿਹਤ ਕਰਮਚਾਰੀ ਮੌਜੂਦ ਨੇ, ਜਿਨ੍ਹਾਂ ਵਿੱਚੋਂ 138 ਜਿਹੜੀਆਂ ਨੇ ਮਹਿਲਾ ਸਿਹਤ ਕਰਮਚਾਰੀ ਨੇ। ਸਾਰੀ ਗੱਲਬਾਤ ਐਸਐਮਓ ਪਠਾਨਕੋਟ ਸੁਨੀਲ ਚੰਦ ਹੋਣਾ ਨਾਲ ਕਰਾਂਗੇ, ਕਿਉਂਕਿ ਸਿਕਿਉਰਿਟੀ ਦੇ ਲਈ ਉਹਨਾਂ ਵੱਲੋਂ ਵੀ ਕਈ ਵਾਰ ਜਿਹੜਾ ਆ ਡਿਪਾਰਟਮੈਂਟਸ ਨੂੰ ਲਿਖਿਆ ਗਿਆ, ਪੁਲਿਸ ਡਿਪਾਰਟਮੈਂਟਸ ਨੂੰ ਕਿਹਾ ਗਿਆ, ਪਰ ਸਿਕਿਉਰਿਟੀ ਜਿਹੜੀ ਹੈ ਸਿਵਲ ਹਸਪੀਟਲ ਦੀ ਕਿਤੇ ਵੀ ਪੁਖਤਾ ਹੁੰਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਕ ਤੋਂ ਦੋ ਜਿਹੜੇ ਕਰਮੀ ਹੈ ਸਿਵਲ ਹਸਪੀਟਲ ਪਠਾਨਕੋਟ ਦੇ ਵਿੱਚ ਮੌਜੂਦ ਨੇ ਤੇ 8 ਦੇ ਕਰੀਬ ਜਿਹੜੇ ਆ ਇੱਥੇ ਵਾਰਡ ਨੇ। ਐਸਐਮਓ ਨਾਲ ਸਾਰੀ ਗੱਲਬਾਤ ਕਰ ਲਵਾਂਗੇ ਕਿ ਉਹਨਾਂ ਦਾ ਇਸ ਰਿਗਾਰਡਿੰਗ ਕੀ ਕਹਿਣਾ ਹੈ। ਸਰ, ਸਿਕਿਉਰਿਟੀ ਦੇ ਰਿਗਾਰਡਿੰਗ ਅਸੀਂ ਰਿਐਲਿਟੀ ਚੈੱਕ ਕਰ ਰਹੇ ਹਾਂ ਜੀ। ਪੂਰੇ ਦੇਸ਼ ਭਰ ਦੇ ਵਿੱਚ ਰੋਸ਼ ਪਾਇਆ ਜਾ ਰਿਹਾ ਡਾਕਟਰਸ ਦੇ ਵਿੱਚ, ਕਿਉਂਕਿ ਜਿਹੜਾ ਪਿਛਲੇ ਦਿਨੀ ਜਿਹੜਾ ਮਸਲਾ ਆਇਆ ਸੀਗਾ ਕਲਕੱਤਾ ਦੇ ਵਿੱਚ ਸਾਹਮਣੇ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਆਪਣੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨੇ ਹਸਪੀਟਲ ਦੇ ਵਿੱਚ?
ਸਾਡੇ ਡਿਸਟ੍ਰਿਕਟ ਹਸਪੀਟਲ ਪਠਾਨਕੋਟ ਵਿੱਚ ਸਾਡੀ ਪੁਲਿਸ ਪੋਸਟ ਜਿਹੜੀ ਹੈਗੀ ਹੈ ਇੱਥੇ ਹੈਗੀ ਹੈ, ਜਿਹਦੇ ਵਿੱਚ ਤਿੰਨ ਮੁਲਾਜ਼ਮ ਜਿਹੜੇ ਹੈਗੇ ਆ ਪੋਸਟਡ ਹੈਗੇ ਆ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਸਾਡਾ ਨਸ਼ਾ ਛੁਡਾਊ ਕੇਂਦਰ ਹੈਗਾ, ਉਹਦੇ ਵਿੱਚ ਪੈਸਕੋ ਦੇ ਚਾਰ ਮੁਲਾਜ਼ਮ ਜਿਹੜੇ ਹੈਗੇ ਆ ਉਹ ਤੈਨਾਤ ਹੈਗੇ ਆ ਇਸ ਵੇਲੇ।
ਜੇਕਰ ਗੱਲ ਸਰ ਹਸਪੀਟਲ ਦੀ ਕੀਤੀ ਜਾਵੇ ਤਾਂ 250 ਦੇ ਕਰੀਬ ਜਿਹੜੇ ਆ ਜਿਹੜੇ ਆਪਣਾ ਸਿਹਤ ਕਰਮੀ ਇੱਥੇ ਨੇ, 138 ਜਿਨ੍ਹਾਂ ਦੇ ਵਿੱਚੋਂ ਮਹਿਲਾਵਾਂ ਨੇ, ਤੇ ਦਿਨ ਤੇ ਰਾਤ ਨੂੰ ਪਾ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਰਾਤ ਦੀ ਕੀ ਸਿਕਿਉਰਿਟੀ ਹੈ ਇੱਥੇ?
ਰਾਤ ਨੂੰ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਹੈਗੇ ਆ, ਉਹੀ ਇਸ ਰਾਤ ਦੀ ਡਿਊਟੀ ਤੇ ਵੀ ਉਹੀ ਹੁੰਦੇ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਗੁਰਮੀਤ ਲਾਲ ਜੀ ਹੈਗੇ ਆ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਹੈਗੀ ਹੈ ਤੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਉਹ ਆਪਣੇ ਜਿਹੜੇ ਸਟੇਟ ਲੈਵਲ ਦੇ ਉੱਤੇ ਗੱਲ ਕਰਕੇ ਜਿਹੜੀ ਸਿਕਿਉਰਿਟੀ ਦਾ ਜਿਹੜਾ ਇਨਕਰੀਜ਼ ਜਿਹੜਾ ਹੈ ਹੋਰ ਵੀ ਜਿਹੜਾ ਪੁਖਤਾ ਇੰਤਜ਼ਾਮ ਕਰਨਗੇ ਤੇ ਜਿਹੜੇ ਸਾਡਾ ਫੀਮੇਲ ਸਟਾਫ ਜਿਹੜਾ ਰਾਤ ਨੂੰ ਡਿਊਟੀ ਤੇ ਹੁੰਦਾ ਹੈਗਾ ਹੈ, ਉਹਦੀ ਸੁਰੱਖਿਆ ਜਿਹੜੀ ਹੈਗੀ ਹੈ ਬਹੁਤ ਹੀ ਪੁਰਜ਼ੋਰ ਤਰੀਕੇ ਨਾਲ ਤੇ ਸਹੀ ਤਰੀਕੇ ਨਾਲ ਤੇ ਪੁਖਤਾ ਹੋਣੀ ਚਾਹੀਦੀ ਹੈਗੀ ਹੈ।
ਸਰ, ਸੀਸੀਟੀਵੀ ਦੀ ਗੱਲ ਕੀਤੀ ਜਾਵੇ, ਸੀਸੀਟੀਵੀ ਨਾਲ ਲੈਸ ਹਸਪੀਟਲ ਇਸ ਵੇਲੇ?
ਹਾਂ, ਸੀਸੀਟੀਵੀ ਅਸੀਂ ਲਗਾਏ ਹੋਏ ਆ। ਲਗਭਗ ਸਾਡੇ ਕੋਲ 35 ਜਿਹੜੇ ਸੀਸੀਟੀਵੀ ਲੱਗੇ ਹੋਏ ਆ, ਜਿਹਦੇ ਵਿੱਚ ਸਾਡੇ ਹਸਪੀਟਲ ਦੇ 32 ਹੈਗੇ ਆ ਤੇ ਜਿਹੜੇ ਤਿੰਨ ਜਿਹੜੇ ਹੈਗੇ ਆ, ਇਹਨਾਂ ਦਾ ਕੰਟਰੋਲ ਜਿਹੜਾ ਹੈਗਾ ਆ ਉਹ ਪੁਲਿਸ ਪ੍ਰਸ਼ਾਸਨ ਕੋਲ ਜਿਹੜਾ ਹੈ, ਤਿੰਨ ਕੈਮਰੇ ਦਾ ਪੁਲਿਸ ਪ੍ਰਸ਼ਾਸਨ ਕੋਲ ਕੰਟਰੋਲ ਹੈਗਾ ਹੈ।
ਅਕਸਰ ਸਰ ਦੇਖਿਆ ਜਾਂਦਾ ਕਿ ਹਸਪੀਟਲ ਦੇ ਵਿੱਚ ਕੁਝ ਐਸੇ ਲੋਕ ਆਉਂਦੇ ਨੇ ਜਿਹੜੇ ਕਿ ਹੁੜਦੰਗਬਾਜ਼ੀ ਵੀ ਕਰਦੇ ਨੇ ਰਾਤ ਦੇ ਵੇਲੇ ਆ ਕੇ, ਚਾਹੇ ਉਹ ਦਿਨ ਦਾ ਵੇਲਾ ਵੀ ਹੋਵੇ, ਹੁੜਦੰਗਬਾਜ਼ੀ ਵੀ ਹੁੰਦੀ ਹੈ। ਉਹਨਾਂ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਤੁਸੀਂ ਕਦੀ ਕੋਈ ਪੁਲਿਸ ਡਿਪਾਰਟਮੈਂਟ ਨੂੰ ਲਿਖ ਕੇ ਇਸ ਬਾਰੇ ਦਿੱਤਾ ਹੈਗਾ?
ਇਸ ਮਾਮਲੇ 'ਚ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਰਹਿੰਦਾ ਹੈਗਾ ਹੈ। ਜਿਹੜਾ ਜਦੋਂ ਵੀ ਅਸੀਂ ਪੁਲਿਸ ਕੰਟਰੋਲ ਰੂਮ 'ਚ ਜਾਂ ਐਸਐਚਓ ਡਿਵੀਜ਼ਨ ਨੰਬਰ 1 ਨਾਲ ਰਾਬਤਾ ਕਾਇਮ ਕਰਦੇ ਹੈਗੇ ਆ, ਉਹ ਤੁਰੰਤ ਹੀ ਐਕਸ਼ਨ 'ਚ ਆ ਜਾਂਦੇ ਹੈਗੇ ਆ ਤੇ ਉਸੇ ਵੇਲੇ ਜਿਹੜੇ ਮੁਲਾਜ਼ਮ ਸਾਡੇ ਕੋਲ ਭੇਜ ਦਿੰਦੇ ਹੈਗੇ ਆ ਤੇ ਜਿਹੜੀ ਸੁਰੱਖਿਆ ਦਾ ਜਿਹੜਾ ਹੈਗਾ ਹੈ ਉਹ ਬੰਦੋਬਸਤ ਉਹਨਾਂ ਵੱਲੋਂ ਕੋਈ ਕਿਸੇ ਕਿਸਮ ਦੀ ਵੀ ਸਾਨੂੰ ਕਮੀ ਨਹੀਂ ਹੈਗੀ। ਉਹਨਾਂ ਦਾ ਸਹਿਯੋਗ ਸਾਡੇ ਨਾਲ ਬਹੁਤ ਜ਼ਿਆਦਾ ਹੈਗਾ ਹੈ।
ਤਾਂ ਬਿਲਕੁਲ ਇਹ ਤੁਸੀਂ ਸੁਣਿਆ ਐਸਐਮਓ ਸੁਨੀਲ ਚੰਦ ਉਹਨਾਂ ਨੂੰ, ਜਿਨ੍ਹਾਂ ਨੇ ਕਿਹਾ ਕਿ ਸਿਕਿਉਰਿਟੀ ਦੇ ਜਿਹੜੇ ਰੀਜ਼ਨਸ ਹੈ ਉਸ ਨੂੰ ਲੈ ਕੇ ਸਾਰੀ ਗੱਲਬਾਤ ਕੀਤੀ ਹੈ। ਤਿੰਨ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ, ਜਿਨ੍ਹਾਂ ਵਿੱਚੋਂ ਇੱਕ ਹੋਮਗਾਰਡ ਹੈ ਤੇ ਦੋ ਜਿਹੜੇ ਆ ਏਐਸਆਈ ਲੈਵਲ ਦੇ ਮੁਲਾਜ਼ਮ ਨੇ। ਪਰ ਕਿਤੇ ਨਾ ਕਿਤੇ ਸਿਵਲ ਹਸਪੀਟਲ ਦਾ ਜਿਹੜਾ ਕਿ ਏਰੀਆ ਕਾਫੀ ਵੱਡਾ ਹੈ, ਤਾਂ ਇੱਥੇ ਹੋਰ ਵੀ ਜਿਹੜੀ ਨਫਰੀ ਵਧਾਉਣ ਦੀ ਲੋੜ ਹੈ। ਅਸੀਂ ਵੀ dainiksavera ਵੱਲੋਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜੇਕਰ ਸਿਵਲ ਹਸਪੀਟਲ ਤੁਸੀਂ ਆਉਂਦੇ ਹੋ ਤੇ ਇੱਥੇ ਆ ਕੇ ਹੁੜਦੰਗਬਾਜ਼ੀ ਨਾ ਕਰੋ, ਕਿਉਂਕਿ ਸਿਹਤ ਕਰਮੀ ਜਿਹੜੇ ਆ ਲੋਕਾਂ ਦੀ ਸਿਹਤ ਸੁਰੱਖਿਆ ਦੇ ਲਈ ਜਿਹੜੇ ਆ ਬੈਠੇ ਆ। ਦੇਖਦੇ ਰਹੋ dainiksavera TV, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।